ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਹੁਸ਼ਿਆਰਪੁਰ ਰੋਡ ਤੇ ਮਹਿੰਦਰਾ ਪਿਕਅਪ ਅਤੇ ਐਕਟਿਵਾ ਵਿਚਕਾਰ ਆਹਮੋ ਸਾਹਮਣੇ ਤੋਂ ਜ਼ਬਰਦਸਤ ਟੱਕਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਵਿੱਚ ਐਕਟਿਵਾ ਸਵਾਰ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਗਏ। ਮਿਲੀ ਜਾਣਕਾਰੀ ਅਨੁਸਾਰ ਇੱਕ ਨੌਜਵਾਨ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮੌਕੇ ਤੋਂ ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਇਹ ਹਾਦਸਾ ਫਗਵਾੜਾ ਤੋਂ ਹੁਸ਼ਿਆਰਪੁਰ ਸਾਈਡ ਨੂੰ ਜਾ ਰਹੀ ਮਹਿੰਦਰਾ ਪਿਕਅਪ ਗੱਡੀ ਅਚਾਨਕ ਬੇਕਾਬੂ ਹੋ ਕੇ ਸਾਹਮਣੇ ਤੋਂ ਆ ਰਹੀ ਐਕਟਿਵਾ ਨਾਲ ਟਕਰਾ ਗਈ। ਇਸ ਹਾਦਸੇ ਵਿੱਚ ਐਕਟਿਵਾ ਸਵਾਰ ਗੁਰਪ੍ਰੀਤ ਸਿੰਘ ਅਤੇ ਅਮਰਜੀਤ ਸਿੰਘ ਵਾਸੀ ਜਗਜੀਤਪੁਰ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਇਲਾਜ ਦੇ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ। ਹਸਪਤਾਲ ਵਿਖੇ ਗੁਰਪ੍ਰੀਤ ਸਿੰਘ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਡਾਕਟਰਾਂ ਵੱਲੋਂ ਉਸ ਨੂੰ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਮਹਿੰਦਰਾ ਪਿਕਅਪ ਐਕਟਿਵਾ ਨਾਲ ਟਕਰਾਉਣ ਤੋਂ ਬਾਅਦ ਪਲਟ ਗਈ ਅਤੇ ਜਿਸ ਦੇ ਡਰਾਈਵਰ ਦੀ ਪਹਿਚਾਣ ਹਰਦੀਪ ਸਿੰਘ ਵਾਸੀ ਮਾਛੀਵਾੜਾ ਦੇ ਵਜੋਂ ਹੋਈ ਹੈ। ਇਸ ਨੂੰ ਰਾਹਗੀਰਾਂ ਵੱਲੋਂ ਪਲਟੀ ਹੋਈ ਗੱਡੀ ਵਿੱਚੋਂ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ ਗਿਆ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ, ਕਿੱਥੋਂ ਕਿੱਥੇ ਜਾ ਰਹੇ ਸੀਗੇ ਜੀ?
ਫਗਵਾੜੇ ਤੋਂ ਜਾ ਰਹੇ ਸੀਗੇ, ਜਗਜੀਤਪੁਰ ਤੋਂ ਫਗਵਾੜੇ ਜਾ ਰਹੇ ਸੀਗੇ।
ਅੱਛਾ ਜੀ, ਕੀ ਕਾਹਤੇ ਜਾ ਰਹੇ ਸੀ?
ਐਕਟਿਵਾ 'ਤੇ।
ਐਕਸੀਡੈਂਟ ਕਾ ਕਿਸ ਚੀਜ਼ ਨਾਲ ਹੋਇਆ ਤੁਹਾਡਾ?
ਬਲੈਰੋ ਗੱਡੀ ਨਾਲ ਹੋਇਆ ਜੀ।
ਹਾਂਜੀ।
ਬਲੈਰੋ ਪਿਕਅਪ।
ਅਤੇ ਤੁਸੀਂ ਕਿੰਨੀਆਂ ਸਵਾਰੀਆਂ ਸੀਗੀਆਂ ਸਰ?
ਦੋ ਜਣੇ ਸੀਗੇ ਜੀ।
ਦੋ ਜਣੇ, ਦੂਜਾ ਨਾਲ ਕੌਣ ਸੀ?
ਗੁਰਪ੍ਰੀਤ ਸਿੰਘ ਸੀ।
ਹੈਂ?
ਭਰਾ ਸੀਗਾ ਮੇਰਾ ਗੁਰਪ੍ਰੀਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਆ?
ਜਗਜੀਤਪੁਰ ਦੇ।
ਕਿੱਦਾਂ ਕੰਡੀਸ਼ਨ ਠੀਕ ਆ?
ਹਾਂਜੀ, ਠੀਕ ਆ।
ਤੁਹਾਡੀ ਸਿਹਤ ਠੀਕ ਆ ਮੈਂ ਕਿਹਾ ਜੀ?
ਹਾਂਜੀ।
ਸਿਹਤ ਠੀਕ ਆ ਤੁਹਾਡੀ ਮੈਂ ਕਿਹਾ?
ਸਿਹਤ ਠੀਕ ਆ, ਇਹਦਾ ਲੱਕ ਦੇ ਪ੍ਰੋਬਲਮ ਆ ਜੀ।
ਅੱਛਾ ਜੀ।
ਹਾਂਜੀ।
ਮੇਰਾ ਨਾਮ ਵਿਪੇਂਦਰ ਸਿੰਘ ਚੰਦੇਲ, ਵਿਪੇਂਦਰ ਸਿੰਘ ਚੰਦੇਲ ਨਾਮ ਹੈ ਮੇਰਾ।
ਹਾਂਜੀ, ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਹਮੀਰਪੁਰ ਨਦੌਨ ਤੋਂ ਅ, ਸੁਜਾਨਪੁਰ ਟੀਰਾ ਤੋਂ ਆ ਰਿਹਾ ਔਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਜਾ ਰਹੇ ਸੀ।
ਹਾਂਜੀ। ਤੇ ਹੋਇਆ ਕਿੱਦਾਂ ਐਕਸੀਡੈਂਟ ਸਰ?
मैं इस तरफ से ठीक तरह से अपनी तरफ से जा रहा था, सामने से गाड़ी बाहर आई ओवरटेक करती हुई और इधर को मोटरसाइकिल वाले चले थे, स्कूटी वाले चले थे, और अ, मोटरसाइकिल वाले चले थे, थोड़ा सा तो मैं कट मार सकता, जितना मारा अंदर कर लिया।
ਚੁੱਪ ਕਰਾ ਦਿਓ ਉਹਨੂੰ। ਹਾਂਜੀ।
अगला अगला तो बच गया बचता बचता, लेकिन इसने पीछे वाले टायर में मेरे मार दी गाड़ी और गाड़ी पूरी घूम गई मेरी।
ਤੁਸੀਂ ਕਾਹਤੇ ਸੀ ਸਰ? ਤੁਸੀਂ ਕਾਹਤੇ?
हाँ जी।
ਤੁਸੀਂ ਕਾਹਤੇ ਸੀ ਕਾਰ 'ਚ?
हाँ, कार मेरी।
ਤੇ ਕਿੱਦਾਂ ਬੰਦੇ ਬੰਦੇ ਠੀਕ ਆ ਸਰ?
आई आई ਬੰਦੇ ਮੇਰੇ ਠੀਕ ਹਨ ਜੀ। ਦੋ ਸਕੂਟਰੀ ਵਾਲੇ ਸੀ ਇੱਧਰ ਜਿਨ੍ਹਾਂ ਨਾਲ ਇਹ ਬਚਿਆ ਆ ਕੇ, ਉਹ ਉਹਨਾਂ ਨੂੰ ਲੈ ਗਏ ਹਸਪੀਟਲ। ਉਹਨਾਂ ਨੂੰ ਦੋ ਬੰਦਿਆਂ ਨੂੰ ਹਸਪੀਟਲ ਲੈ ਗਏ ਆ।
ਸਰ, ਕੀ ਮਾਮਲਾ ਕੀ ਇੱਕ ਜਿਹੜਾ ਐਕਸੀਡੈਂਟ ਆਇਆ?
ਹਾਂਜੀ, ਅ, ਕਰੀਬ ਇੱਕ ਵਜੇ ਜੀ ਦੋ ਪੇਸ਼ੈਂਟ ਆਏ ਸੀ ਸਾਡੇ ਕੋਲ, ਅ, ਅਮਰਜੀਤ ਸਿੰਘ ਤੇ ਗੁਰਮੀਤ ਸਿੰਘ। ਅ, ਖਾਟੀ ਪਿੰਡ ਦੇ ਕੋਲ ਦੱਸ ਰਹੇ ਸੀ ਵੀ ਕੋਈ ਐਕਸੀਡੈਂਟ ਹੋਇਆ। ਤਾਂ ਉਹਦੇ ਚੋਂ ਜਿਹੜਾ ਲੜਕਾ ਸੀਗਾ ਗੁਰਪ੍ਰੀਤ ਸਿੰਘ, ਉਹ ਅਠਾਰਾਂ ਸਾਲ ਦਾ ਲੜਕਾ ਸੀ, ਉਹਦੀ ਕੰਡੀਸ਼ਨ ਥੋੜ੍ਹੀ ਸੀਰੀਅਸ ਸੀਗੀ। ਦੋਨੋਂ ਲੈਗਸ ਦੇ ਫ੍ਰੈਕਚਰ ਸੀਗੇ, ਹੋਰ ਵੀ ਕਾਫੀ ਸੱਟਾਂ ਸੀ, ਤਾਂ ਉਹਨੂੰ ਅਸੀਂ ਸਟੇਬਲ ਕਰਕੇ ਡੀਐਮਸੀ ਰੈਫਰ ਕੀਤਾ। ਦੂਸਰਾ ਜਿਹੜਾ ਪੇਸ਼ੈਂਟ ਹੈ ਅਮਰਜੀਤ ਸਿੰਘ, ਉਹ ਸਾਡੇ ਕੋਲ ਹੀ ਹੈ, ਉਹਨਾਂ ਦੀ ਹਾਲਤ ਸਟੇਬਲ ਹੈ। ਪੁਲਿਸ ਨੂੰ ਇਨਫੋਰਮ ਕਰ ਦਿੱਤਾ ਤੇ ਜੋ ਵੀ ਰਿਕੁਆਇਰਡ ਟਰੀਟਮੈਂਟ ਹੈ ਦੋਨਾਂ ਪੇਸ਼ੈਂਟਸ ਨੂੰ ਦੇ ਦਿੱਤਾ ਗਿਆ।